ਸਤਿ ਸ਼੍ਰੀ ਅਕਾਲ ਜੀ। ਜਦੋਂ ਅਸੀਂ ਧਾਰਮਿਕ ਕਹਾਣੀਆਂ ਸੁਣਦੇ ਹਾਂ, ਉਹ ਸਾਡੇ ਜੀਵਨ ਲਈ ਅਜਿਹੇ ਸਬਕ ਛੱਡ ਜਾਂਦੀਆਂ ਹਨ ਜੋ ਕਿ ਹਰੇਕ ਸਮੇਂ ਲਾਗੂ ਹੁੰਦੇ ਹਨ। ਅੱਜ ਅਸੀਂ ਸੁਣਾਂਗੇ ਚਾਰ ਦੋਸਤਾਂ ਦੀ ਕਹਾਣੀ, ਜੱਟ, ਘੁਮਿਆਰ, ਨਾਈ ਅਤੇ ਬ੍ਰਾਹਮਣ, ਜਿਹੜੇ ਤੀਰਥ ਯਾਤਰਾ ਤੇ ਨਿਕਲੇ, ਪਰ ਰਸਤੇ ਵਿੱਚ ਕੁਝ ਐਸਾ ਹੋਇਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਆਓ ਸ਼ੁਰੂ ਕਰਦੇ ਹਾਂ ਇਹ ਕਹਾਣੀ। ਇੱਕ ਪਿੰਡ ਵਿੱਚ ਚਾਰ ਦੋਸਤ ਰਹਿੰਦੇ ਸਨ, ਜੱਟ, ਘੁਮਿਆਰ, ਨਾਈ ਅਤੇ ਬ੍ਰਾਹਮਣ। ਚਾਰਾਂ ਦੇ ਮਨ ਵਿੱਚ ਧਾਰਮਿਕਤਾ ਸੀ ਅਤੇ ਸਭ ਨੇ ਫੈਸਲਾ ਕੀਤਾ ਕਿ ਉਹ ਤੀਰਥ ਯਾਤਰਾ ਤੇ ਜਾਣਗੇ। ਜੱਟ ਨੇ ਕਿਹਾ, ਮੈਂ ਕੁਝ ਅਨਾਜ ਲੈ ਕੇ ਚੱਲਦਾ ਹਾਂ, ਰਾਹ ਵਿੱਚ ਕਿਸੇ ਕੰਮ ਆ ਜਾਵੇਗਾ। ਘੁਮਿਆਰ ਨੇ ਕਿਹਾ, ਮੈਂ ਕੁਝ ਮਿੱਟੀ ਦੇ ਬਰਤਨ ਲੈ ਜਾਂਦਾ ਹਾਂ, ਜਿੱਥੇ ਲੋੜ ਹੋਵੇਗੀ ਕੰਮ ਆਉਣਗੇ। ਨਾਈ ਨੇ ਸੋਚਿਆ, ਮੈਂ ਆਪਣੇ ਸਾਧਨਾਂ ਨੂੰ ਨਾਲ ਲੈ ਕੇ ਜਾਵਾਂਗਾ, ਜੇ ਕਿਸੇ ਨੂੰ ਹਜਾਮਤ ਦਾ ਜਾਂ ਇਲਾਜ ਦੀ ਲੋੜ ਪਈ ਤਾਂ ਮੈਂ ਸੇਵਾ ਕਰਾਂਗਾ। ਬ੍ਰਾਹਮਣ ਨੇ ਕਿਹਾ, ਮੈਂ ਵੇਦ ਤੇ ਧਾਰਮਿਕ ਪੁਸਤਕਾਂ ਨਾਲ ਲੈ ਜਾਵਾਂਗਾ ਤਾਂ ਕਿ ਰਾਹ ਵਿੱਚ ਭਗਤੀ ਕਰ ਸਕੀਏ। ਇਸ ਤਰ੍ਹਾਂ ਚਾਰਾਂ ਨੇ ਆਪੋ ਆਪਣੇ ਭਰੋਸੇ ਨਾਲ ਯਾਤਰਾ ਸ਼ੁਰੂ ਕੀਤੀ। ਰਾਹ ਵਿੱਚ ਉਹਨਾਂ ਨੂੰ ਇੱਕ ਜੰਗਲ ਆ ਗਿਆ। ਰਾਤ ਹੋ ਗਈ ਸੀ ਅਤੇ ਭੁੱਖ ਨੇ ਸਭ ਨੂੰ ਘੇਰ ਲਿਆ। ਖਾਣ ਲਈ ਕੁਝ ਨਹੀਂ ਸੀ। ਜੱਟ ਨੇ ਕਿਹਾ, ਮੇਰੇ ਕੋਲ ਅਨਾਜ ਹੈ, ਪਰ ਇਸ ਨੂੰ ਪਕਾਉਣ ਲਈ ਕੁਝ ਨਹੀਂ। ਘੁਮਿਆਰ ਨੇ ਕਿਹਾ, ਮੇਰੇ ਕੋਲ ਬਰਤਨ ਹਨ, ਪਰ ਅੱਗ ਲਈ ਕੁਝ ਨਹੀਂ। ਨਾਈ ਨੇ ਕਿਹਾ, ਮੈਂ ਤੁਹਾਡੇ ਲਈ ਸੇਵਾ ਕਰ ਸਕਦਾ ਹਾਂ, ਪਰ ਪੇਟ ਤਾਂ ਖਾਲੀ ਹੈ। ਬ੍ਰਾਹਮਣ ਨੇ ਕਿਹਾ, ਮੇਰੇ ਕੋਲ ਗਿਆਨ ਹੈ, ਪਰ ਗਿਆਨ ਨਾਲ ਭੁੱਖ ਨਹੀਂ ਮਿਟਦੀ। ਇੱਥੋਂ ਸਬਕ ਇਹ ਮਿਲਦਾ ਹੈ ਕਿ ਇਕੱਲਾ ਗਿਆਨ, ਤਾਕਤ ਜਾਂ ਹੁਨਰ ਕਿਸੇ ਕੰਮ ਦਾ ਨਹੀਂ ਜਦ ਤੱਕ ਅਸੀਂ ਇੱਕ ਦੂਜੇ ਨਾਲ ਮਿਲ ਕੇ ਨਾ ਚੱਲੀਏ। ਚਾਰਾਂ ਨੇ ਫੈਸਲਾ ਕੀਤਾ ਕਿ ਉਹ ਅਨਾਜ ਪਕਾਉਣਗੇ, ਪਰ ਮੁਸ਼ਕਲ ਇਹ ਆਈ ਕਿ ਕੌਣ ਪਹਿਲਾਂ ਖਾਵੇਗਾ। ਪਰ ਕੋਈ ਆਪਣੇ ਹਿੱਸੇ ਦੀ ਸ਼ੇਖੀ ਮਾਰ ਰਿਹਾ ਸੀ। ਜੱਟ ਕਹਿੰਦਾ, ਜੇ ਮੈਂ ਨਾ ਹੁੰਦਾ ਤਾਂ ਅਨਾਜ ਕਿੱਥੋਂ ਆਉਂਦਾ? ਘੁਮਿਆਰ ਕਹਿੰਦਾ, ਜੇ ਬਰਤਨ ਨਾ ਹੁੰਦੇ ਤਾਂ ਪਕਾਉਂਦੇ ਕਿੱਥੋਂ? ਨਾਈ ਕਹਿੰਦਾ, ਤੁਹਾਡੀ ਸਫਾਈ ਕੌਣ ਰੱਖਦਾ? ਮੈਂ ਤਾਂ ਹਰੇਕ ਦਾ ਕੰਮ ਕਰਦਾ ਹਾਂ। ਬ੍ਰਾਹਮਣ ਕਹਿੰਦਾ, ਮੇਰੇ ਬਿਨਾਂ ਤਾਂ ਤੁਸੀਂ ਧਾਰਮਿਕ ਨਹੀਂ ਰਹਿ ਸਕਦੇ। ਇੱਥੇ ਅਹੰਕਾਰ ਨੇ ਸਭ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਰਾਤ ਹੋ ਗਈ, ਸਭ ਸੌਂ ਗਏ। ਰਾਤ ਨੂੰ ਇੱਕ ਸਾਧੂ ਉੱਥੇ ਆਇਆ। ਉਸਨੇ ਵੇਖਿਆ ਕਿ ਚਾਰਾਂ ਦੇ ਕੋਲ ਸਮੱਗਰੀ ਹੈ, ਪਰ ਭੁੱਖੇ ਪਏ ਹਨ। ਉਸਨੇ ਅਨਾਜ ਪਕਾ ਕੇ ਉਹਨਾਂ ਨੂੰ ਜਗਾਇਆ ਤੇ ਖਾਣਾ ਖਵਾਇਆ। ਫਿਰ ਉਹ ਕਹਿੰਦਾ ਹੈ, ਤੁਸੀਂ ਚਾਰਾਂ ਨੇ ਮਿਲ ਕੇ ਕੰਮ ਕੀਤਾ ਹੁੰਦਾ ਤਾਂ ਇਹ ਹਾਲਤ ਨਾ ਹੁੰਦੀ। ਮਨੁੱਖੀ ਜੀਵਨ ਵਿੱਚ ਵੀ ਇਹੀ ਹੁੰਦਾ ਹੈ, ਅਸੀਂ ਆਪਸ ਵਿੱਚ ਮਿਲ ਕੇ ਨਹੀਂ ਰਹਿੰਦੇ। ਅਹੰਕਾਰ ਸਾਡੀ ਸਭ ਤੋਂ ਵੱਡੀ ਰੁਕਾਵਟ ਹੈ।
ਸਾਧੂ ਦੀਆਂ ਗੱਲਾਂ ਨੇ ਉਹਨਾਂ ਦੇ ਮਨ ਨੂੰ ਬਦਲ ਦਿੱਤਾ। ਉਹ ਸਿਰ ਨਿਵਾ ਕੇ ਕਹਿੰਦੇ ਹਨ, ਅਸੀਂ ਸਮਝ ਗਏ ਹਾਂ, ਸੱਚੀ ਭਗਤੀ ਉਹ ਹੈ ਜਿੱਥੇ ਮਿਲਾਪ ਅਤੇ ਨਿਮਰਤਾ ਹੁੰਦੀ ਹੈ। ਧਾਰਮਿਕ ਯਾਤਰਾ ਸਿਰਫ਼ ਸਰੀਰ ਦੀ ਨਹੀਂ, ਸਾਡੀ ਸੋਚ ਦੀ ਵੀ ਹੁੰਦੀ ਹੈ। ਜਿੱਥੇ ਅਸੀਂ ਅਹੰਕਾਰ ਨੂੰ ਛੱਡ ਕੇ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਹਾਂ, ਉੱਥੇ ਹੀ ਸੱਚੀ ਸ਼ਾਂਤੀ ਹੈ। ਅੱਜ ਦੇ ਸਮੇਂ ਵਿੱਚ ਵੀ ਅਸੀਂ ਆਪਣਾ ਹੀ ਹਿੱਸਾ ਵੇਖਦੇ ਹਾਂ, ਪਰ ਜੇ ਅਸੀਂ ਸਹਿਯੋਗ ਦਾ ਰਾਹ ਚੁਣੀਏ ਤਾਂ ਹਰ ਮੁਸ਼ਕਲ ਆਸਾਨ ਹੋ ਜਾਂਦੀ ਹੈ। ਗੁਰਬਾਣੀ ਕਹਿੰਦੀ ਹੈ, ਮਨ ਕਾ ਸੁਧ ਨਾ ਹੋਈ, ਸਾਚੇ ਨਾਮ ਨਾ ਲਾਗੇ। ਜਦ ਤੱਕ ਮਨ ਸ਼ੁੱਧ ਨਹੀਂ ਹੁੰਦਾ, ਸੱਚੇ ਨਾਮ ਨਾਲ ਜੁੜ ਨਹੀਂ ਹੁੰਦਾ। ਤਾਂ ਦੋਸਤੋ, ਅਸਲੀ ਤੀਰਥ ਉਹ ਨਹੀਂ ਹੈ ਜੋ ਸਾਡੇ ਪੈਰ ਤੈਅ ਕਰਦੇ ਹਨ, ਅਸਲੀ ਤੀਰਥ ਉਹ ਹੈ ਜੋ ਸਾਡੇ ਮਨ ਨੂੰ ਸ਼ੁੱਧ ਕਰਦਾ ਹੈ। ਤਾਂ ਆਓ ਆਪਣੇ ਮਨ ਨੂੰ ਸ਼ੁੱਧ ਕਰੀਏ, ਆਪਣਾ ਮਨ ਬਾਣੀ ਨਾਲ ਲਾਈਏ ਤੇ ਹਉਮੈ ਨੂੰ, ਮੈਂ ਨੂੰ ਆਪਣੇ ਵਿੱਚੋਂ ਕੱਢੀਏ, ਰਲ ਮਿਲ ਕੇ ਚੱਲੀਏ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਸਾਡੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸਾਡੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।